ਥੋੜਾ ਜਿਹਾ ਅਸੀਂ ਕੰਮ ਟੇਢਾ ਕਰ ਲਿਆ। ਆਹ ਦੇਖੋ, ਨੌਜਵਾਨ ਨੇ ਇੱਥੋਂ ਸ਼ੁਰੂਆਤ ਕੀਤੀ ਆ। ਆਹ ਦੇਖੋ, ਆਹ ਦੇਖੋ।
ਨੁਕਸਾਨ ਹੋ ਗਿਆ ਸਾਲਾ ਯਾਰ।
ਆਹ ਦੇਖੋ।
ਬੇਭੁਲੇਖੇ ਸਾਲਾ।
ਨੁਕਸਾਨ ਨਹੀਂ, ਇਹ ਸ਼ੁਰੂਆਤ ਹੋਈ ਆ ਸਫ਼ਰ ਦੀ।
ਉਹ ਮੈਂ ਦੇਖਣ ਲੱਗਿਆ ਪਹਿਲਾਂ ਟੰਗਿਆ, ਮੈਂ ਘੁੰਮ ਕੇ ਆ ਕੇ ਇੱਥੇ ਟੰਗਦਾ ਯਾਰ। ਬਸ ਕੀ ਕਰੀਏ।
ਹੁਣ ਸਾਨੂੰ ਯਕੀਨ ਆਇਆ ਨੁਕਸਾਨ ਕਰਕੇ ਵੀ ਹੁਣ ਅਸੀਂ ਤੁਰ ਪਏ, ਹੁਣ ਅਸੀਂ ਨਿਕਲੇ ਆ ਘਰੋਂ।
ਤੁਰ ਪਏ।
ਦੋਸਤੋ, ਸਾਡੇ ਸਫ਼ਰ ਦੀ, ਛੋਟੇ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਇੱਥੋਂ, ਇਹ ਧਰਤੀ ਤੋਂ।
ਮੈਂ ਹੋਰ ਕੋਈ ਚੱਕਰ ਨਹੀਂ ਸੀਗਾ।
ਧਰਤੀ ਤਾਂ ਵੈਸੇ ਸਾਰੀਆਂ ਹੀ ਪਿਆਰੀਆਂ ਹੀ ਹੁੰਦੀਆਂ ਕਿ ਨਹੀਂ? ਵੈਸੇ ਇਹ ਧਰਤੀ ਖਾਸ ਆ ਗਈ,
ਆਦਮੀ ਤਾਂ
ਇਤਿਹਾਸਕ ਧਰਤੀ ਹੈਗੀ।
ਇਹ ਆ ਮਾਮੇ ਦੀ ਠੀਕ ਹੈ।
ਆ ਮਾਮੇ ਵੀ ਆ ਗਏ ਨਾਲ, ਮਾਮੀ ਵੀ ਆ। ਆਹ ਖੜਾ ਝੋਟਾ, ਆਹ ਖੜਾ ਯਾਰ।
ਪਾਣੀ ਪੀ ਲਿਆ?
ਪਾਣੀ ਪੀ ਲਿਆ।
ਚੱਲ ਕੋਈ ਨਹੀਂ, ਦਾਸਤਾਨ ਇਹ ਸਾਥ ਫੋਟੋ ਖਿੱਚ ਲਈ ਆਪਾਂ ਇੱਕ ਦੀ ਮੂਹਰੇ ਤੇਰੀ।
ਚੱਲੀਏ ਹੁਣ। ਹੁਣ ਸਮਝ ਲਓ ਆਪਾਂ ਇਸ ਤੋਂ ਬਾਅਦ ਚ ਤੁਹਾਨੂੰ ਮਿਲਦੇ ਆਂਗੇ ਕਦੇ, ਉੱਚੇ ਉੱਚੇ ਪਹਾੜਾਂ ਹੀ ਦਿਖਾਵਾਂਗੇ ਜਾਂ ਪਾਣੀ ਦਿਖਾਵਾਂਗੇ, ਛਣ ਛਣ ਕਰਦੇ ਝਰਨੇ ਦਿਖਾਵਾਂਗੇ ਤੁਹਾਨੂੰ।
ਸੱਤ ਵੀ ਸਵਾ ਹੋਏ ਨੇ ਹਜੇ।
ਹਾਂ, ਦੇਖਣਾ ਤਾਂ ਆਪਾਂ ਆਪ ਹੀ ਆ। ਕੁਦਰਤ ਦੇ ਨਜ਼ਾਰੇ ਆ ਤੇ ਆ ਧਰਤੀ ਵੀ ਜਾਹੋ ਜਲਾਲ ਵਾਲੀ ਆ, ਜਿੱਥੋਂ ਖਾਲਸੇ ਦਾ ਜਨਮ ਹੋਇਆ, ਇਹ ਉਹ ਧਰਤੀ ਆ। ਅਨੰਦਪੁਰ ਸਾਹਿਬ ਨੂੰ ਜਾਂਦੀ ਆ ਇਹ। ਤੇ ਆਪਾਂ ਪਰ ਇੱਥੋਂ ਮੁੜ ਜਾਣਾ, ਉਹ ਸਾਹਮਣੇ ਤੋਂ ਫਲਾਈਓਵਰ ਮੁੜ ਕੇ ਇੱਧਰ ਨੂੰ ਤਾਹਾਂ ਨੂੰ ਚੜ੍ਹਨਾ ਕੀਰਤਪੁਰ ਤੋਂ ਪਹਾੜੀਆਂ ਤੇ ਆ ਸਾਹਮਣੇ ਅਨੰਦਪੁਰ ਆ। ਤੇ ਆ ਪਾਣੀ ਦੇਖਣ ਰੁਕੇ ਆਪਾਂ। ਪਹਾੜਾਂ ਦੀਆਂ ਜੜ੍ਹਾਂ 'ਚ ਆ ਪਹੁੰਚੇ ਹੈਗੇ, ਹਲੇ ਪੰਜਾਬ 'ਚ ਹੀ ਆ। ਇੱਥੇ ਰੋਟੀ ਖਾ ਲਈ ਬੈਠ ਕੇ, ਘਰੋਂ ਬਣਾ ਕੇ ਭੇਜੀ ਸੀ ਬਾਗਬਾਨ ਨੇ ਸਬਜ਼ੀ ਸੁਬਜ਼ੀ, ਰੋਟੀ, ਚਾਹ ਪੀ ਲਈ। ਤੇ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਨਜ਼ਾਰਾ ਤਾਂ ਸਫ਼ਰ ਦਾ ਹੀ ਹੁੰਦਾ, ਮੰਜ਼ਿਲ ਦਾ ਤਾਂ ਹੋਊਗਾ ਹੀ ਹੁੰਦਾ। ਅਸੀਂ ਤਾਂ ਸਫ਼ਰ 'ਚ ਹੀ ਨਜ਼ਾਰਾ ਲੈਣ ਆਏ ਆ ਬਸ। ਹੁਣ ਚੜ੍ਹਾਈ ਕਰਾਂਗੇ, ਹੁਣ ਤਕਰੀਬਨ 2-2.5 ਘੰਟੇ ਖਿੱਚਾਂਗੇ ਮੋਟਰਸਾਈਕਲ, ਫਿਰ ਕਿਤੇ ਦੇਖਾਂਗੇ, ਰੁਕਾਂਗੇ।
ਸਾਰਾ ਸਾਲ ਹੀ ਚੱਲੀ ਜਾਂਦਾ ਉਹਦਾ ਟੂਰਿਸਟ ਸਾਰਾ ਸਾਲ ਹੀ।
ਕਰਨ ਆਪਾਂ ਸਫ਼ਰ ਹੀ ਆਏ ਆ, ਸੈਰ ਕਰਨ ਤਾਂ ਆਏ ਨਹੀਂ ਹੈਗੇ।
ਘਰ ਦਾ ਵੀ ਸਫ਼ਰ ਹੀ ਆ ਉੱਥੇ, ਉਰੇ ਵੀ ਸਫ਼ਰ ਹੀ ਆ, ਬਸ ਜ਼ਿੰਦਗੀ ਵੀ ਸਫ਼ਰ ਹੀ ਆ।
ਜ਼ਿੰਦਗੀ ਵੀ ਸਫ਼ਰ ਹੀ ਆ,
ਕਰਨੀ ਮੌਜ ਕਰੋ ਮੌਜ ਆ।
ਇਹ ਵੀ ਸਫ਼ਰ ਆ।
ਦੇਖ ਲਓ ਇਹਨਾਂ ਦਾ ਸਾਰਾ ਉਹ ਦੇਖ
ਫੁੱਲ ਨਜ਼ਾਰੇ।
ਵਾਦੀਆਂ ਆਬਾਦੀਆਂ ਨਹੀਂ, ਵਾਦੀਆਂ। ਆਬਾਦੀ ਨਹੀਂ ਦੇਖਣੀ ਬਸ, ਆਬਾਦੀ ਤੋਂ ਦੂਰ ਬਸ। ਹਾਲੇਲੂਇਆ।
ਹਾਲੇਲੂਇਆ। ਆ ਇੱਕ ਨਵੀਂ ਘਾਟੀ 'ਚ ਦੋ ਟਨਲਾਂ ਆਪਾਂ ਕ੍ਰਾਸ ਕਰਕੇ ਨਿਊ ਘਾਟੀ 'ਚ ਪਹੁੰਚ ਗਏ। ਮਤਲਬ ਉਹ ਨਿਊ ਘਾਟੀ ਨਹੀਂ, ਉਹ ਨਵੀਂ ਕਹਿੰਦੇ ਆ ਅਸੀਂ। ਘਾਟੀ ਦਾ ਨਾਮ ਤਾਂ ਵੈਸੇ ਪਤਾ ਨਹੀਂ। ਉਹ ਆ ਸਤਲੁਜ ਦਰਿਆ ਗਾ, ਰਿਵਰ ਇਹ ਸੋਨੇ ਸਤਲੁਜ ਆ ਇਹ।
ਸਤਲੁਜ ਰਿਵਰ।
ਹਾਂ, ਉਹ ਵਿੱਚ ਕਿਸ਼ਤੀਆਂ ਫਿਰਦੀਆਂ, ਉਹ ਉਹਦੇ ਬਹੁਤ, ਉਹ ਆ ਸਾਹਮਣੇ ਬਹੁਤ ਸੋਹਣਾ ਪਿੰਡ ਆ ਕੋਈ।
ਓਕੇ। ਬਹੁਤ ਵੱਡੀ ਆ ਕਿਸ਼ਤੀ ਉਹ। ਪਿੰਡ ਵੀ ਆ ਗਈ ਪਿੰਡ ਵੀ ਬਹੁਤ ਵਧੀਆ ਵੇ।
ਉਹ ਵਿੱਚ ਉਹ ਮੱਕੀ ਵੀ ਖੜੀ ਆ, ਉਹ ਦੇਖ, ਉਹ ਉੱਥੇ ਉਹ ਮੱਕੀ ਖੜੀ ਆ, ਉਹ ਦੇ ਨਿੱਕੇ ਨਿੱਕੇ ਖੇਤ ਨੇ।
ਮੱਕੀ ਆ ਨਾ।
ਆ ਦੇਖ ਕਿਆ ਨਜ਼ਾਰੇ ਆ ਹਨਾ। ਬਸ ਆਪਾਂ ਐ ਰੁਕਦੇ ਹੀ ਨਜ਼ਾਰੇ ਦੇਖਦੇ ਹੀ ਜਾਣਾਗਾ। ਦੇਖ ਅਸਮਾਨ ਐ ਲੱਗਦਾ ਜਿਵੇਂ
ਇਧਰ ਨੂੰ ਵੀ ਝਾਕ।
ਪਹਾੜ ਅਸਮਾਨ ਤੋਂ ਉਤਰੇ ਹੁੰਦੇ ਆ। ਗੱਲ ਵੱਡੀ ਕਹਿਤੀ। ਦੇਖ ਸੋਨੇ
ਬੈਗ ਜਿਹਨੂੰ ਦੇਖ ਕੇ ਡਿੱਗਣਾ ਪਵੇ ਮਾੜੇ ਜਿਹਾ, ਚੱਲਣਾ ਪਵੇ।
ਆ ਨੌਜਵਾਨ ਫੋਟੋਆਂ ਖਿੱਚੀ ਜਾਂਦਾ। ਬਹੁਤ ਸੋਹਣਾ ਮੌਸਮ, ਬਹੁਤ ਸੋਹਣਾ ਹੋਇਆ ਪਿਆ। ਜਾਹੋ ਜਲਾਲ ਹੀ ਵੱਖਰਾ ਅੱਜ ਸਫ਼ਰ ਦਾ, ਸਫ਼ਰ ਦਾ ਜਾਹੋ ਜਲਾਲ ਹੀ ਵੱਖਰਾ।
ਜਾਣ ਦੀ ਉਹ ਤੱਕ ਜਿੱਥੇ ਤੱਕ ਦੇਖ ਪਾਣੀ, ਜਿੱਥੇ ਤੱਕ ਦੇਖ ਜਾਣ ਦੀ ਬਸ ਝੀਲ ਹੀ ਝੀਲ ਆ,
ਸਫ਼ਰ ਕਰਨ ਦਾ ਨਜ਼ਾਰਾ ਉਦੋਂ ਆ। ਦਰਿਆ ਹੈਗਾ ਯਾਰ ਇਹ, ਪਹਾੜਾਂ 'ਚ ਵੀ ਫੁੱਟ ਕੇ ਆਉਂਦਾ ਹੈਗਾ ਹਿਮਾਲਿਆ 'ਚੋਂ।
ਦਰਿਆ ਹੀ ਦਰਿਆ। ਆੜੀ ਮੀਂਹ ਵੀ ਪਈ ਜਾਂਦਾ ਮਾੜਾ ਮਾੜਾ।
ਚਲੋ ਫਿਰ ਮਿਲਦੇ ਆ ਹੋਰ ਕਿਸੇ ਵਧੀਆ ਲੋਕੇਸ਼ਨ ਤੇ ਹਨਾ, ਫੇਰ ਬਣਾਵਾਂਗੇ ਆਪਾਂ ਵੀਡੀਓ ਐ ਨਿੱਕੀ ਜੀ। ਚੱਲੀਏ ਵੀ ਜਵਾਨ।
ਚੱਲ ਵੀ
ਆਪਾਂ ਪਹੁੰਚ ਗਏ ਮੰਡੀ ਪਦੋਹ ਡੈਮ ਦੇ ਲਾਗੇ ਆ। ਆ ਬਾਈ ਤੋਂ ਪਹਿਲਾਂ ਚਾਹ ਪੀ ਲਈ, ਹੁਣ ਦੁਬਾਰੇ ਪੀਣ ਲੱਗੇ ਆ।
ਦੂਜਾ ਸ਼ਿਫਟ ਚੱਲਦੀ ਆ। ਮੈਂ ਕਿਹਾ ਚੱਲ ਫਿਰ ਰੁਕਣਾ ਨਹੀਂ ਹੈਗਾ ਆਪਾਂ ਨੇ, ਜੇ ਰੁਕੇ ਫਿਰ ਤੈਨੂੰ ਪਤਾ ਮਾਹੌਲ ਨਹੀਂ ਬਣਦਾ।
ਦੂਜੀ ਸ਼ਿਫਟ ਚੱਲਦੀ ਆ। ਗੱਲਾਂ ਬਾਤਾਂ ਬਾਈ ਨੇ ਸੁਣਾਈਆਂ, ਅੱਧਾ ਘੰਟਾ ਹੋ ਗਿਆ ਬੈਠਿਆਂ ਨੂੰ।
ਪੂਰਾ ਸਮਝਾਇਆ ਵੈਲੀ ਬਾਰੇ, ਜਾਣਕਾਰੀ ਵੀ ਪੂਰੀ ਦਿੰਦਾ।
ਹਾਂ ਹਾਂ, ਜਾਣਕਾਰੀ ਸਾਰੀ ਗਾਹਾਂ ਰਸਤੇ ਦੀ। ਬਾਕੀ ਗੱਲਾਂ ਬਾਤਾਂ ਯਾਰ ਜੇ ਆਪਾਂ ਉਹੀ ਆਏ ਅੱਗ ਲੱਗੀ ਵਾਂਗੂ ਮੁੜ ਕੇ ਕੋਈ ਫਾਇਦਾ ਨਹੀਂ।
ਕਿੱਟ ਵੀ ਮੀਂਹ ਤੋਂ ਬਚਾਉਣ ਵਾਸਤੇ ਕਿੱਟ ਵੀ ਰੱਖੀ ਆ, ਮੀਂਹ ਤੋਂ ਬਚਾਉਣ ਵਾਸਤੇ ਕਿੱਟ ਵੀ ਸਾਂਭ ਕੇ ਰੱਖੀ ਆ।
ਜੇ ਤੁਸੀਂ ਹਾਂ ਕਿੱਟਾਂ ਵੀ ਰੱਖੀਆਂ ਸਾਂਭ ਕੇ ਬਾਈ ਨੇ।
ਤੇ ਮੀਂਹ ਪੈਂਦਾ, ਫੁੱਲ ਜ਼ਿੰਮੇਵਾਰੀ ਵਾਲਾ ਬੰਦਾ ਯਾਰ ਜਿਹੜਾ ਆਓ ਇਹ ਤੇ
ਹਾਂ, ਮੰਡੀ ਦੇ ਲਾਗੇ, ਹਾਂ ਸੁੰਦਰ ਨਗਰ ਲੰਘ ਕੇ
ਫੁੱਲ ਜ਼ਿੰਮੇਵਾਰੀ ਵਾਲਾ ਬੰਦਾ ਯਾਰ।
ਬੰਦੇ ਦੀ ਲੋਕੇਸ਼ਨ ਆ, ਚਾਹ ਪਾਣੀ ਪੀਣਾ ਇਹਦੇ ਲਈ ਪੀਓ।
ਇਹ ਨਦੀ ਵੀ ਇੰਨੀ ਡੂੰਘੀ ਨਹੀਂ ਹੋਣੀ ਹੈ ਨਾ ਵੱਡੇ ਭਾਈ, ਇਹ ਡੂੰਘੀ ਨਹੀਂ ਹੋਣੀ ਇੰਨੀ।
ਇੱਕ ਨੰਬਰ ਬੰਦਾ ਹੈਗਾ।
10-12 ਫੁੱਟ ਡੂੰਘੀ ਲਹਿਰ ਮਾਰੀ।
ਨਾਲੇ ਗੱਲਾਂ ਬਾਤਾਂ ਨੇ ਲੋਕਲ ਸਾਰੀਆਂ ਜਾਣਕਾਰੀਆਂ ਦਿੱਤੀਆਂ ਨੇ, ਅਬਜ਼ਰਵ ਫੇਰ ਹੀ ਹੁੰਦੀ ਹੈ ਗੱਲਬਾਤ ਕੋਈ ਨਵੀਂ।
ਆ ਉੱਚਾ ਬਣਾ ਕਰਕੇ ਨਾ ਹੁਣ ਨਹੀਂ ਇਹ ਹੁਣ ਵੀ ਸਾਰਾ
ਆ ਵੀ ਪਿਆਰ ਦੀ ਗੱਲ ਆ, ਬਾਈ ਨੇ 60 ਰੁਪਏ ਬਣਦੇ ਸੀ, 40 ਕੱਟੇ ਨੇ ਚਾਹ ਦੇ।
ਦੇ 10 ਰੁਪਏ ਕੱਪ ਹੀ ਲੈ।
ਉਹ ਹਿਮਾਚਲ 'ਚ ਲੋਕ ਕਹਿੰਦੇ ਆ ਵੀ ਬੰਦੇ 60 ਦਾ ਤੁਹਾਨੂੰ ਇੱਕ ਕੱਪ ਦੇਣ ਵਾਲੇ ਵੀ ਮਿਲ ਜਾਣਗੇ ਗਾਹਾਂ ਲੁੱਟਣ ਵਾਲੇ। ਇਹ ਵੀ ਪਿਆਰ ਦੀ ਗੱਲ ਆ, ਇਨਸਾਨੀਅਤ ਹੈਗੀ ਆ, ਐ ਨਹੀਂ ਹੈਗੇ ਵੀ ਸਾਰੇ ਲੋਕ ਇੱਕੋ ਜਿਹੇ ਹੁੰਦੇ ਆ।
ਸਹੀ ਗੱਲ ਆ। ਆਪਣੇ ਸ਼ਹਿਰ 'ਚ 20 ਰੁਪਏ ਦਾ ਕੱਪ ਮਿਲਦਾ ਚਾਹ।
ਹਾਂ ਹਾਂ।
ਲਓ ਜੀ, ਆਪਾਂ ਆ ਗਏ ਟਨਲ ਨੰਬਰ 6 'ਚ। ਬਹੁਤ ਵਧੀਆ ਟਨਲ ਆ ਸਾਲੀ ਆ ਦੇ ਪ੍ਰੈਸ਼ਰ ਪੱਖੇ ਲੱਗੇ ਹੋਏ ਪੂਰੇ ਵਧੀਆ। 10 ਬਾਕੀ ਕਾਪੀ ਨੂੰ ਆਇਆ ਨਹੀਂ ਪਹਿਲਾਂ ਕਦੇ।
ਬਾਕੀ ਦਾ ਜੋ ਬੋਲੇ
ਸੋਨਿਆ ਸਤਿ ਸ੍ਰੀ ਅਕਾਲ, ਜੈ ਭੈਰੋ ਮਹਾਰਾਜ,
ਸੋਹਣਿਆ, ਅੱਲਾਹੁ ਅਕਬਰ।
ਅੱਲਾਹੁ ਅਕਬਰ, ਹਾਲੇਲੂਇਆ।
ਬਾਅਦ ਚ ਆਪਾਂ ਆਪ ਹੀ ਦੇਖਦੇ ਅਸੀਂ ਜਾਣਾ ਵੀ।
ਇਹ ਹੈਗਾ ਮੰਡੀ ਡਿਸਟ੍ਰਿਕਟ, ਜਾਮ ਲੱਗ ਗਿਆ ਪੂਰਾ।
ਠੰਡਾ ਗਰਮ
ਆ ਦੇਖਾ ਮੈਂ ਉੱਪਰੋਂ ਹੀ ਫੁੱਲ ਗੋਭੀ ਐਨ ਦਾ ਸਾਹਮਣੇ ਖੜਾ ਪਰਬਤ ਨਾ, ਪੂਰਾ ਪਰਬਤ ਐ ਖੜਾ ਲੈ। ਬਾਹਲਾ ਰਿਸਕੀ ਆ, ਨਜਾਇਜ਼ ਰਿਸਕੀ ਆ। ਤੂੰ ਤਾਂ ਹੁਣ ਆਇਆ ਉਰੇ 10 ਗੇਰੀ ਲੈ, ਸਾਹਮਣੇ ਪੱਥਰ ਹੀ ਪੱਥਰ ਆ ਲੈ। ਪੂਰਾ ਫੁੱਲ ਐਨ ਪ੍ਰੋਫੈਸ਼ਨਲ ਬੰਦਾ ਹੀ ਚਲਾਓ ਉਰੇ ਜਿਹੜਾ ਹੋਵੇ, ਐ ਨਾ ਕਿ ਉਹੀ ਮੇਰੇ ਵਰਗਾ ਵੀ ਚਲਾਈ।
ਆਹ ਦੇਖ ਡਿੱਗਿਆ ਹੋਇਆ ਪੱਥਰ ਦਿਖਾ ਦੇ, ਆਹ ਬਿਨਾਂ ਕੱਢ ਕੇ ਵਿਚਾਲੇ ਨਾ
ਹਾਂ ਦੇਖ, ਆ ਦੇਖ ਪਿਆ ਪੱਥਰ, ਆ ਦੇਖ ਡਿੱਗੇ ਹੋਏ ਪੱਥਰ।
ਤਾਹਾਂ ਤੇ ਡਿੱਗੇ ਹੋਏ।
ਮੈਂ ਕਹਿੰਦਾ ਹੁਣੀ ਡਿੱਗੇ ਹੋਏ ਨੇ ਇਹ, ਤਾਜ਼ੇ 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 ਤਾਜ਼ੇ। ਇੱਥੇ ਨਾ ਆਓ ਕੋਈ ਮੇਰਾ ਵੀਰ ਐਵੇਂ। ਮੈਂ ਕਿਹਾ ਦੇ ਗੱਡੀ ਆ ਗਈ ਮੂਹਰੋਂ, ਦੇਖ ਕਿੰਨੀ ਛੇਤੀ ਲੈ ਲੈ ਮੋੜ ਵੀ ਨਹੀਂ ਮੋੜਨ ਦਿੰਦੇ, ਸਿੱਧੀ ਪਹਾੜੀ ਦੇਖ।
ਸਿੱਧੀ ਪਹਾੜੀ ਤੇ ਇੱਥੇ ਆ ਮੇਰਾ ਭਾਈ।
ਇੱਥੇ ਦਾ ਉਹ ਨਾ ਕੋਈ ਬਿਨਾਂ ਪ੍ਰੋਫੈਸ਼ਨਲ ਬੰਦੇ ਤੋਂ ਲੈ, ਬਿਨਾਂ ਨੌਲੇਜ ਲੈ ਕੇ ਗੱਲ ਕਰਕੇ ਆਓ। ਐਵੇਂ ਜੇ ਆਓਗੇ ਫਿਰ ਤੁਹਾਨੂੰ ਪਤਾ ਹੀ ਆ। ਆਓ ਠੀਕ ਆ, ਆਪਦਾ ਆਪ ਜ਼ਿੰਮੇਵਾਰੀ ਵਾਲਾ ਬੰਦਾ ਆਓ, ਉਹਨੂੰ ਨਹੀਂ ਨਾ ਪਤਾ ਆਪਾਂ ਨੂੰ ਕੀ ਆ ਜਾਵੇ। ਸਹੀ ਨਹੀਂ ਗੱਲ? ਹੁਣ ਆਪਾਂ ਦਾ ਲੈ ਹੈਲਮਟ ਵੀ ਪਾਇਆ ਹੋਇਆ, ਭੈਣ ਚੋ ਸੌ ਕੁਛ ਕਰਿਆ ਹੋਇਆ, ਸਾਰਾ ਕੁਝ ਐਨ ਫੁੱਲ ਪੁਆਇੰਟ ਵਿਊ ਵਾਲਾ। ਸਾਹਮਣੇ ਫੇਰ ਆ ਗਿਆ ਵੱਡਾ ਫੋਰਮੈਨ। ਉਹ ਬਣ ਗਿਆ ਬ੍ਰਿਜ ਬਾਈ, ਆਹ ਬ੍ਰਿਜ ਬਣੂਗਾ ਅਗਲੀ ਗੇਰੀ ਇਨਸ਼ਾਅੱਲਾ, ਇਹ 'ਚ ਹੀ ਜਾਣਾ ਆਪਾਂ ਨੇ।
ਉਹ ਦੇਖ, ਉਹ ਬਣਦੀ ਵਾਲੀ ਗੱਲ ਚਾਹ ਸਾਰਾ ਆ ਗਲਤ ਪੈ ਗਿਆ, ਸਾਰਾ ਕੱਟਿਆ ਗਿਆ।
ਭੈਣ ਦਾ ਯਾਰ ਟਰੱਕ ਨਹੀਂ ਖੜਾ ਛੱਡਦਾ, ਬ੍ਰਿਜ ਬਣ ਗਿਆ। ਪਹਾੜ ਦੇ ਲਾ ਸਿੱਧਾ ਹੀ ਖੜਾ ਗੋਪੀ।
ਬਹੁਤ ਰਿਸਕੀ।
ਆ ਉਧਰੋਂ ਟ੍ਰੈਫਿਕ ਆ ਰਿਹਾ ਬੈਕ ਤੋਂ, ਜਿੱਥੋਂ ਆਪਾਂ ਆਏ ਆ।
ਬਹੁਤ ਰਿਸਕੀ ਆ।
ਬਹੁਤ ਰਿਸਕੀ ਆ। ਉੱਪਰ ਬਿਜਲੀ ਦਾ ਪ੍ਰਬੰਧ ਆ। ਸਿੱਧਾ ਹੀ ਖੜਾ ਪਹਾੜ ਮੈਂ ਸਿੱਧਾ ਹੀ ਆਹ ਪੱਟ ਕੇ ਬਣਾਇਆ ਦੁਬਾਰੇ
ਇੱਥੇ ਨਾ ਆਓ।
ਇੱਥੇ ਤਾਂ ਯਾਰ ਬਸ ਸੋਚੋ ਹੀ ਨਾ। ਇਹਦਾ ਬਾਈ ਜਿਹਦੇ ਗੁੱਦਾ 'ਚ ਦਮ ਆ, ਗੁੱਦੇ ਵਾਲਾ ਬੰਦਾ ਦੇਖ ਆ ਸਕਦਾ। ਸਾਡੇ ਤਾਂ ਹੁਣ ਦਮ ਹੈਗਾ, ਜਿੱਦਾਂ ਭੈਣ ਤੋਂ ਇੱਕ ਵੀ ਨਹੀਂ ਵੱਜਿਆ ਅਜੇ। ਪਹੁੰਚ ਵੀ ਗਿਆ ਜਿੱਦਾਂ ਮੰਜ਼ਿਲ ਤੇ ਸਵਾਦ ਲੈਂਦੇ ਨੇ ਚਾਹਾਂ ਪੀ ਪੀ ਕੇ। ਉਰੇ ਦਾ ਮਾਲ ਖਾਣ ਵਾਲਾ ਬੰਦਾ, ਉਹ ਮਾਲ ਖਾਣ ਵਾਲਾ ਜਿਹਨੂੰ ਡਰ ਨਾ ਹੋਵੇ। ਹੋਰ ਦੂਆ ਬੰਦਾ ਨਸ਼ੇ ਪੱਤੇ ਵਾਲਾ ਬੰਦਾ ਤਾਂ ਬਾਈ ਦੂਰ ਹੀ ਰਹੋ।
ਸੁੱਕੇ ਨਸ਼ੇ ਵਾਲੇ।
ਹਾਂ, ਸੁੱਕੇ ਨਸ਼ੇ ਵਾਲਾ। ਆ ਲੈ ਮੈਂ ਜੋ ਤਾਂ ਜ਼ੂਮ ਕਰਕੇ ਵੀ 3x ਕਰਕੇ ਦੀਦਾ ਪਹਾੜ ਮੈਂ ਜੋ ਆ ਲੈ ਇੱਕ ਹੋਰ ਪਹਾੜ ਆ ਗਿਆ ਸਾਹਮਣੇ। ਦੇਖੋ ਦਰਸ਼ਕੋ, ਪਹਾੜ ਹੀ ਪਹਾੜ ਲੈ। ਬਿਜਲੀ ਦਾ ਪ੍ਰਬੰਧ ਪੂਰਾ ਕਰਿਆ ਗੋਪੀ ਲੈ, 11,000, 31,440 ਵੋਲਟ ਆ। ਵਾਈਫਾਈ ਵੂਈਫਾਈ ਲੈ, ਤਾਰਾਂ ਤੂਰਾਂ ਮੈਂ ਕਹਿੰਦਾ ਲੈ ਪੱਕੀ ਨੇ। ਸਾਹਮਣੇ ਜਿਹੇ ਪਹਾੜ ਨੇ, ਪਰ ਮਾਈ ਦੇ ਲਾਲ ਤਾਰਾਂ ਰਿਪੇਅਰ ਵੀ ਕਰਦੇ ਨੇ ਜਿਹਦੀ। ਆ ਨਦੀ ਚੱਲ ਰਹੀ ਹੈ ਨਾਲ ਦੀ ਨਾਲ ਭਾਖੜਾ। ਓਕੇ ਰਿਪੋਰਟ ਆ।
ਬੰਦ ਹੋਣੇ ਨੇ।
ਆ ਦੇਖ, ਫੁੱਲ ਉੱਚਾ ਪਹਾੜ ਆ ਗਿਆ ਫੁੱਲ। ਇਹ ਆ ਗਈ ਓਂਟ ਵਾਲੀ ਸੁਰੰਗ। ਹਾਏ ਹਾਏ, ਮੀਂਹ ਪੈਂਦਾ, ਇਹਦੇ ਵਿੱਚ ਨਾ ਜਾਇਓ ਮੇਰਾ ਵੀਰ। ਇਹ ਓਂਟ ਵਾਲੀ ਸੁਰੰਗ ਆ। ਪੈਂਦਾ ਮੀਂਹ, ਬਿਨਾਂ ਉਹਦੇ ਵਾਲੀ ਗਿੱਲਾ ਹੀ ਆ, ਬਿਨਾਂ ਮੀਂਹ ਤੋਂ ਮੀਂਹ ਪੈਂਦਾ। ਲਾਈਟਾਂ ਲਾ ਕੇ ਜਾਓ ਲਾਈਟਾਂ, ਬਿਨਾਂ ਲਾਈਟ ਤੋਂ ਨਾ ਜਾਓ। ਜਾਣਦੀ ਗੋਪੀ, ਪੱਥਰ ਹੀ ਪੱਥਰ ਨੇ, ਪਹਾੜ ਹੀ ਪਹਾੜ ਪਾੜੇ ਪਏ ਨੇ। ਚੱਲਦਾ ਬੁਲਟ।
ਇੱਥੇ ਤੱਕ ਆਉਂਦੇ ਆਉਂਦੇ ਮੇਰਾ ਦੋਸਤ ਮੁਹੰਮਦ ਕਾਫੀ ਜਜ਼ਬਾਤੀ ਹੋ ਗਏ, ਅਤੀ ਉਤੇਜਿਤ ਹੋ ਕੇ ਥੋੜ੍ਹੀ ਸ਼ਬਦਾਵਲੀ ਗਲਤ ਵਰਤਦਾ ਆਇਆ, ਲੋਕਾਂ ਨਾਲ ਵੀ ਪੰਗੇ ਲੈਂਦਾ ਆਇਆ, ਪਰ ਇੱਥੇ ਆ ਕੇ ਉਹਦੇ ਜੋਸ਼ 'ਚ ਥੋੜ੍ਹਾ ਜਿਹਾ ਠਹਿਰਾਵ ਆ ਗਿਆ। ਬਾਕੀ ਦੇਖਦੇ ਹਾਂ ਅੱਗੇ ਚੱਲੋ। ਬਾਕੀ ਸਾਡੀ ਉਤੇਜਨਾ ਜਾਇਜ਼ ਸੀ, ਸਫ਼ਰ ਇੱਦਾਂ ਹੀ ਗੁਜ਼ਰਦਾ।
ਲਓ ਵੀ ਮਿੱਤਰੋ, ਨਿੱਕੀ ਜਿਹੀ ਉਡਾਰੀ ਮਾਰ ਕੇ ਆਪਾਂ ਵੱਡੇ ਵੱਡੇ ਦੇਵਦਾਰ ਦੇ ਪੇੜਾਂ ਦੇ ਵਿੱਚ ਪਹੁੰਚ ਗਏ ਆ। ਆ ਪਾਰਵਤੀ ਨਦੀ ਆ, ਫੁੱਲ ਉਫਾਨ ਤੇ ਆ। ਇੱਥੋਂ ਤਾਂ ਨਜ਼ਰ ਵੀ ਨਹੀਂ ਆਉਂਦੀ, ਪਾਣੀ ਬਹੁਤ ਜ਼ਿਆਦਾ ਆ।
ਇਸ ਟਾਈਮ ਆਪਾਂ ਕਸੌਲ ਦੇ ਕੋਲੇ ਆ। ਪਹਿਲਾਂ ਮਨਾਲੀ ਵਾਲੇ ਰੋਡ ਤੱਕ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਆ, ਉਸ ਤੋਂ ਬਾਅਦ ਹੁਣ ਸ਼ਾਂਤੀ ਆ ਇੱਧਰ, ਇੱਧਰ ਠੀਕ ਹੈ। ਹੁਣ ਆਪਣਾ ਰੋਟੀ ਪਾਣੀ ਸਾਰਾ ਕੁਝ ਕੋਲੇ ਆ, ਇੱਥੇ ਬੈਠ ਕੇ ਰੋਟੀ ਖਾਵਾਂਗੇ। ਪਹਿਲਾਂ ਤਾਂ ਸਾਰਾ ਰਸਤੇ ਵਿੱਚ ਟਰੱਕਾਂ ਗੱਡੀਆਂ ਦੀ ਟੀ ਟੀ ਸੁਣੀ ਆ, ਹੁਣ ਕੰਨਾਂ ਨੂੰ ਥੋੜਾ ਜਿਹਾ ਆਰਾਮ ਮਿਲ ਰਿਹਾ ਪਾਣੀ ਦੀ ਛਣ ਛਣ ਸੁਣ ਕੇ। ਉਹ ਸਾਹਮਣੇ ਝਰਨਾ ਨਿੱਕਾ ਜਿਹਾ, ਬਹੁਤ ਠੰਡਾ ਪਾਣੀ, ਉੱਥੇ ਪਾਣੀ ਪੀਤਾ, ਮੂੰਹ ਮਾ ਧੋਤਾ, ਹੁਣ ਠੀਕ ਆ। ਹੁਣ ਲਹਿਰਾਂ ਵਹਿਰਾਂ ਨੇ, ਹੁਣ ਖਾ ਪੀ ਲਈਏ, ਫੇਰ ਗੱਲ ਕਰਦੇ ਆਂ ਗਾਹਾਂ ਕਿਸੇ ਹੋਰ ਵਿਊ ਤੇ। ਉਹ ਆਂਟੀ ਨੇ ਚਾਹ ਬਣਾ ਕੇ ਦੇਤੀ ਆ। ਹੁਣ ਜੋਰੇ ਵਾਲਾ ਮਿੱਠਾ ਚੱਲੀ ਜਾਂਦਾ, ਜੋਰਾਵਰ ਵਾਲਾ। ਲਵੇ ਨਦੀ, ਉੱਚੇ ਉੱਚੇ ਪੇੜ, ਨਜ਼ਾਰਾ ਬਸ। ਗਾਹਾਂ ਤਾਂ ਕੁਛ ਨਹੀਂ ਹੈਗਾ।
ਭਰਿੰਡੀਆਂ ਖਾ ਲਈਆਂ ਦੋ ਵਾਰੀ।
ਸੁਬਾਹ ਦਾ ਚੱਲੀ ਜਾਂਦਾ। ਬੇਪਰਵਾਹ ਹੋਏ ਫਿਰਦੇ ਨੇ ਅੱਜ ਤਾਂ। ਹੈ ਆ ਖੜਾ, ਰੋਟੀ ਖਾ ਲਈ ਇਹਨੇ।
ਇਹਦਾ ਆ ਗਏ।
ਓ ਪੂਰੂ, ਕਾਲੂ ਕਾਲੂ ਗਈ ਇਹਨੂੰ ਕਹਿੰਦਾ, ਪੂਰੂ ਤਾਂ ਨਹੀਂ ਹੈਗਾ।
ਕਾਲੂ ਕਾਲੂ
ਓ ਕਾਲੂ
ਕਾਲੂ।
ਉਹ ਫਿਰਦਾ ਪੂਰੂ ਦਾ ਭਾਈ। ਨਹਾ ਕੇ ਕੰਮ ਲੋਟ ਆਊ ਹੁਣ ਤਾਂ।
ਕੀ ਵਾਲੀ ਪਈ ਪਈ ਆ।
ਮਿੱਟੀ ਪਈ ਪਈ ਆ।
ਲਓ ਜੀ, ਫਾਈਨਲੀ ਆ ਗਏ ਆਪਾਂ ਫਿਰ ਕਸੌਲ, ਐਨ ਫੁੱਲ ਵਾਦੀਆਂ 'ਚ ਪੂਰਾ ਐਨ ਤਸੱਲੀ ਨਾਲ। ਗੁਰਪ੍ਰੀਤ ਭਰਾ ਆਪਣਾ ਲੈ ਕੇ ਆਇਆ, ਇੱਟਾਂ ਪਈਆਂ ਨੇ, ਫੁੱਲ ਜਾਣ ਦੀ ਐਨ ਵਿਊ ਆ ਤੰਗੜਾ।
ਜਣੋ ਉਹੀ ਗਿੱਲੇ ਬੂਟਾਂ ਨਾਲ, ਗਾਰੇ ਵਾਲਿਆਂ ਨਾਲ ਨਹਾ ਨਹਾ ਕੇ ਚੱਲੇ ਆ
ਯਾਰ ਉਹਨਾਂ ਨਾਲ ਹੀ ਆ ਗਏ ਆ ਝਰਦੇ ਨੇ। ਹਾਂ।
ਮਿੱਤਰ ਪਿਆਰੇ। ਆਹੀ ਮੇਨ ਆ ਕਸੌਲ ਤਾਂ। ਹੁਣ ਆਪਾਂ ਇੱਧਰ ਨੂੰ ਚੱਲਾਂਗੇ ਇਹ ਪਗਡੰਡੀਆਂ 'ਚ। ਉਹ ਨਹਾ ਲਏ, ਨਹਾ ਕੇ ਤਰੋ ਤਾਜ਼ੇ ਹੋ ਗਏ।
ਡਿੱਗੀਆਂ ਲੁੱਗੀਆਂ ਵੀ ਦਿਖਾ ਦੇ। ਹਾਂ ਯਾਰ, ਜ਼ਿਆਦਾ ਦੂਰ ਆ ਵਧੀਆ।
ਓਏ ਇੱਥੋਂ ਕੀ ਮੁੜਦਾ ਹੋ ਕੇ ਤਾਂ ਉਹ ਗਾਹਾਂ ਨਾ।
ਬਾਜ਼ਾਰ ਤਾਂ ਬਸ
ਵਾਹ ਗੋਪੀ ਆ ਨਹੀਂ ਰੱਖੀ ਬੈਠਾ ਹੋਊ, ਇਹਦੇ ਲਵਾਂਗੇ ਜੀ।
ਆਹੀ ਆ ਮੇਨ ਬਸ, ਪਰ ਆਪਾਂ ਕਿਹੜਾ ਬਾਜ਼ਾਰ ਦੇਖਣਾ ਆ। ਆਹ ਦੇਖੋ ਵਿਊ ਸਾਹਮਣੇ।
ਸਹੀ ਗੱਲ।
ਹਾਂ, ਆਹ ਮਾਮੇ ਦਾ ਹੋਟਲ ਆ।
ਮਾਮਾ ਹੋਟਲ ਮਾਮਾ।
ਹਾਂ,
ਐਡੀ ਦੂਰ।
ਆਹ ਮਾਮੇ ਦਾ ਕੈਫੇ ਆ। ਆਹ
ਹਾਂ।
ਆਪਣੇ ਚਿਰਾਪੂੰਜੀ ਵਾਲੇ ਆਉਂਦੇ ਆ ਬੰਦੇ।
ਜਮਾ।
ਹਾਂ ਹਾਂ,
ਪੰਗੇ ਹੋ ਗਏ। ਤੇ
ਆਹਾ ਮੈਡੀਕਲ ਆ, ਸਾਨੇ ਨੂੰ ਕਹਿਣਾ ਉਰੋਂ ਬਵਾਸੀਰ ਦੀ ਦਵਾਈ ਲਈ।
ਜੋ ਉਹਦਾ ਆ ਵੀ ਜਾਊਗਾ ਦੇਖ ਕੇ ਅੰਦਰ ਮਾਹੌਲ। ਆ ਗਈ ਆ ਗੋਪੀ, ਆ ਦਿਖਾ ਉੱਪਰ ਕਿੱਧਰ ਆ, ਉਹਦੇ ਮਾਲ ਜਾ ਕੀ ਟੰਗਿਆ ਪਿਆ ਬਾਹਰ।
ਕਿਹੜਾ? ਬਸ ਉਹਦਾ ਉਹ ਨੇਗੇ, ਸਾਬੇ ਨੇਗੇ ਰੋਟੀਆਂ ਵਾਲੇ ਸਾਬੇ ਨੇ।
ਇਜ਼ਰਾਈਲੀ ਸਾਫੇ ਨੇ। ਹੋਟਲ ਕੁਝ ਹੋਰ ਲੈਣ ਆ ਗਿਆ ਲੈ।
ਆਹ ਪਾਰਕ ਹੈਗਾ ਜਿਹਦੀ ਫੁੱਲ ਮਸ਼ਹੂਰੀ ਆ, ਇਹਨੂੰ ਫੇਰ ਦੇਖਾਂਗੇ, ਮਿਲਾਂਗੇ ਕੱਲ ਨੂੰ ਸਵੇਰੇ ਹਨਾ।
ਇਹਨੂੰ ਕੱਲ ਦੇਖਦੇ ਆ, ਪਰ ਇਹਨੂੰ ਟਾਈਮ ਨਹੀਂ ਹੈਗਾ।
ਇਹਦੇ ਤਾਂ ਕੋਲ ਹੀ ਬੈਠੇ ਆ ਸਰਾਣੇ, ਇਹਨੂੰ ਕੱਲ ਨੂੰ ਦੇਖਾਂਗੇ। ਹੁਣ ਤਾਂ ਤੁਰ ਕੇ ਆਪਾਂ ਚੱਲੀਏ ਬਾਹਰ, ਬਾਹਰ ਤੋਂ ਨਿਕਲੀਏ ਨਾ ਕੰਕਰੀਟ ਤੋਂ, ਫੇਰ ਗੱਲ ਕਰਦੇ ਆ ਕੋਈ। ਲੈ ਵੀ ਸੱਜਣੋ, ਕੈਮਰਾ ਤਾਂ ਦੱਸਦਾ ਨਹੀਂ ਹੈਗਾ, ਪਰ ਗੂੰਜਾਂ ਬਣੀਆਂ ਪਈਆਂ ਨੇ, ਗੂੰਜਾਂ ਪਾਣੀ।
ਜਾਲ ਲਾਇਆ ਪਿਆ ਵੀ ਜਾਲ ਨਾ ਮਾਰ ਜੇ ਬੰਦਾ।
ਇਹ ਜਲਾਲ ਨੂੰ ਜਾਂਦਾ ਟਰੈਕ, ਉਧਰ ਨੂੰ ਚੱਲਾਂਗੇ।
ਜਾਲ ਲਾਇਆ ਪਿਆ ਵੀ ਜਾਲ ਨਾ ਮਾਰ। ਠੰਡੀ ਹਵਾ ਇੰਨੀ ਆਉਂਦੀ ਆ ਤਸੱਲੀ ਕਰਾਉਂਦੀ ਆ। 10 ਡਿਗਰੀ ਤਾਪਮਾਨ ਆ, 10।
ਤਾਪਮਾਨ ਬਹੁਤ ਠੰਡਾ। ਇਹ ਪਾਰਵਤੀ ਰਿਵਰ,
ਸਹੀ ਗੱਲ।
ਇਹ ਸਾਰੀ ਵੈਸੇ ਨਾਮ ਤੋਂ ਹੀ ਆ, ਪਾਰਵਤੀ ਵੈਲੀ ਕਹਿੰਦੇ ਆ ਇਹਨੂੰ।
ਬਾਹਰ ਵਧੀਆ।
ਪੂਰ ਡਿੱਗਦੀ ਆ।
ਮੈਂ ਕਹਿੰਦਾ ਯਾਰ 10 ਡਿਗਰੀ ਤਾਪਮਾਨ ਆ ਉਰੇ, ਅੱਜ ਨਜ਼ਾਰਾ। Nature view, nature view, it called nature view.
ਆਵਾਜ਼ ਇੰਨੀ ਤੇਜ਼ ਆ ਪਾਣੀ ਦੀ ਵੀ ਸਾਨੂੰ ਇੱਕ ਦੂਜੇ ਦੀ ਗੱਲ ਵੀ ਮਸਾਂ ਸੁਣ।
ਹੋਰ it call nature view.
ਹਾਂ, ਵੋਲੀਅਮ ਵਧਾਉਣੀ ਪੈਂਦੀ ਆ ਕੁਛ ਫੁੱਟ।
Volume ਵਧਾਉਣੀ ਪੈਂਦੀ ਆ। ਆਪਣੇ ਹੋਟਲ ਦਾ ਨਾਮ ਵੀ ਨੇਚਰ ਵਿਊ ਹੀ ਆ।
ਹਾਂ, ਹੋਟਲ ਤਾਂ ਐਸਾ ਵੈਸਾ ਹੀ ਮਿਲਿਆ, ਥੱਕੇ ਅੱਕੇ ਹੋਏ ਸੀ, ਬਸ ਪੈ ਗਏ।
ਉਰੇ ਵੀ ਵਿਊ ਪੂਰਾ ਵਧੀਆ।
ਪਾਣੀ ਦਾ ਤੂਫਾਨ ਆ।
ਆਹ ਦੇਖ ਵੀ ਜਾ ਰਹੇ ਆ ਨਾ, ਤੂਫਾਨ ਹੀ ਚੱਲਦਾ ਪਾਣੀ ਦਾ। ਆਹ ਹੋਟਲਾਂ ਦਾ ਬਾਹਰ ਆ ਗਿਆ ਹੋਊਗਾ।
ਉਹ ਜਦੋਂ ਪੀਨੇ ਆ ਤੇ ਅੱਟ ਕੱਟ ਹੋ ਜਾਓ।
ਪਾਣੀ ਦਾ ਜਾਹੋ ਜਲਾਲ ਇੰਨਾ, ਜਾਣੀ ਦੀ ਕਹਿਣ ਦੀ ਨਹੀਂ ਕੋਈ ਗੱਲ, ਬਸ ਦੇਖਣ ਦੀਆਂ ਗੱਲਾਂ ਹੁੰਦੀਆਂ ਏ। ਨੈਚੁਰਲ ਸਾਊਂਡ ਸੁਣੋ।
ਆਪਾਂ ਆ ਤਾਂ ਗਿਆ ਉਰੇ, ਕੋਈ ਦਿਖਾਇਆ ਤਾਂ ਹੈ ਨਹੀਂ ਕੁਛ ਅਜੇ ਤੱਕ। ਆਇਆ ਤਾਂ ਹੈ ਨਹੀਂ। ਲੈ ਨਦੀ ਆ ਗਈ ਭੈਣ ਲੈ।
ਪਹਿਲਾਂ ਦੇਖਦਾ ਨਜ਼ਾਰੇ ਨਜ਼ਾਰੇ ਨੇ ਚਾਰੇ ਪਾਸੇ,
ਹਾਂ, ਸਹੀ ਗੱਲ ਆ।
ਬਾਕੀ ਨਜ਼ਾਰੇ ਵਿੱਚ ਦਿਖਾਉਣਾ ਤੈਨੂੰ। ਚੱਲ ਚਲੋ ਸਟਾਰਟ।
ਬਹੁਤ ਸਪੀਡ ਨਾਲ ਜਾ ਰਹੇ ਆ ਅੱਜ ਤਾਂ। ਗੋਪੀ ਹਟਦਾ ਹੀ ਨਹੀਂਗਾ, ਹਟਦਾ ਹੀ ਨਹੀਂ ਬਲੌਗ ਬਣਾਉਣੋਂ। ਦਿਖਾ ਰਿਹਾ ਅੱਜ ਕੁਛ ਨਾ ਕੁਛ, ਬੈਲੀ ਬੂਲੀ ਕੁਛ, ਕੁਛ ਨਾ ਕੁਛ ਦਿਖਾ ਰਿਹਾ ਕੁਛ।
ਆ ਜਾ ਆ ਜਾ ਆ ਜਾ, ਤੇਰੀ ਥੱਕ ਕਰਾਵਾਂ ਅੱਜ।
ਆ ਜਾ ਆ ਜਾ, ਆ ਲੈ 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 ਨਦੀ ਕਿਨਾਰੇ ਨਦੀ
ਆਪਾਂ ਇੱਥੇ ਇੱਕ ਕਾਟੇਜ 'ਚ ਰੁਕੇ, ਇੱਧਰ ਨੂੰ ਤੁਰੇ ਜਾਂਦੇ ਸੀ ਗਾਹਾਂ ਇੱਕ ਪਿੰਡ ਆ ਉਹਨੂੰ ਦੇਖਣ। ਇੱਥੇ ਫੁੱਲ ਮੀਂਹ ਪੈ ਰਿਹਾ ਹੁਣ। ਜਦੋਂ ਖੇਤਾਂ ਰਹਿਣ ਵਾਲੇ ਪਲੇਨ 'ਚ ਆ ਜਾਣ ਜੱਟ ਨਾ, ਇਹੋ ਜਿਹੇ ਪਹਾੜਾਂ 'ਚ ਲੱਗਦਾ ਅਜੀਬ ਜਿਹਾ ਆਪਾਂ ਨੂੰ ਤਾਂ। ਉਹ ਜਿਹੜੇ ਉਰੇ ਰਹਿੰਦੇ ਆ ਲੋਕ ਉਹ ਅੱਕ ਜਾਂਦੇ ਆ, ਉਹ ਪਲੇਨ 'ਚ ਜਾ ਕੇ ਖੁਸ਼ ਆ, ਕਿਉਂਕਿ ਕੋਈ ਸੁਵਿਧਾ ਤਾਂ ਇੱਥੇ ਬਹੁਤ ਔਖੀ ਮਿਲਦੀ ਆ। ਆਪਣਾ ਬੰਦਾ ਤਾਂ 2 ਘੰਟਿਆਂ 'ਚ ਕਿਤੇ ਦੀ ਕਿਤੇ ਪੰਜਾਬ ਦੇ ਕੋਨੇ ਚਲੇ ਜਾਊ।
ਹੈਗੀ ਆ।
ਇੱਥੇ ਤਾਂ 2 ਘੰਟਿਆਂ 'ਚ ਇੱਥੇ ਹੀ ਬੰਦਾ ਸੜਕਾਂ 'ਤੇ ਘੁੰਮ ਕੇ ਰਹਿ ਜਾਂਦਾ।
ਪਿਆ ਵੀ ਨਹੀਂ ਜਾਂਦਾ, ਇੰਨਾ ਮੀਂਹ ਪੈਂਦਾ ਹੁਣ।
ਬਾਕੀ ਆ ਸਮਾਨ ਢੋਣਾ ਫੇਰ ਐ ਹਫਣਾ ਪੈਂਦਾ। ਆਪਣੇ ਦਾ ਪਿੰਡ ਹਰ ਇੱਕ ਦੇ ਘਰ 'ਚ ਵੜਦਾ ਸਮਾਨ ਜਾ ਕੇ, ਟਰੈਕਟਰ ਟਰਾਲੀਆਂ ਚੱਲਦੀਆਂ ਨੇ, ਇੱਥੇ ਤਾਂ ਕੁਝ ਨਹੀਂ ਹੈਗਾ। ਜਿਹੜਾ ਤਾਂ ਬੰਦਾ ਆਉਂਦਾ ਘੁੰਮਣ ਸੋਨੇ, ਉਹਨੂੰ ਤਾਂ ਇਹ ਹੈਗਾ ਸਾਰਾ ਕੁਝ ਇੰਜੋਏ, ਪਰ ਜਿਹੜੇ ਲੋਕ ਰਹਿੰਦੇ ਆ ਇੱਥੇ ਉਹਨਾਂ ਨੂੰ ਤਾਂ ਇੱਕ ਤਰੀਕੇ ਦਾ ਸਰਾਪ ਹੀ ਆ।
ਸਹੀ ਗੱਲ ਆ, ਜਿਹੜਾ ਬੰਦਾ ਘੁੰਮਣ ਆਉਂਦਾ ਉਹਨੂੰ ਤਾਂ ਨਜ਼ਾਰਾ ਬਾਈ। ਦੇਖ ਮੀਂਹ ਪੈਂਦਾ, ਬਾਰਿਸ਼ ਪੈਂਦੀ ਆ, ਕੁੱਤਾ ਵੀ ਆ ਗਿਆ ਇੱਧਰ।
ਆਪਾਂ ਹੁਣ ਇੱਥੇ ਬੈਠ ਕੇ ਕਰਾਂਗੇ ਇੰਜੋਏ, ਦੇਖਾਂਗੇ।
ਕੁਦਰਤ ਨੂੰ। ਵੈਸੇ ਕੁਦਰਤ ਤਾਂ ਆਪਣੇ ਵੀ ਹੈਗੀ ਆ, ਚੱਲ ਦੇਖਣ ਨੂੰ, ਇਹ ਅਲੱਗ ਕਿਸਮ ਤੇ ਅਲੱਗ ਰੰਗ ਦਿਖਾਉਂਦੀ ਆ, ਉਹ ਦੇਖਣੀ ਆ ਬਸ। ਬਾਕੀ ਸੜਾ ਮਾਰਦੇ ਫਿਰਦੇ ਆ ਕਿ ਨਹੀਂ?
ਕੱਪੜਾ ਚੱਲੀ ਜਾਂਦੇ ਆ, ਉਹਦੀ ਵਾ ਪੀਕੋਕ ਜਿਹਾ।
ਆਪਦਾ ਵਲੌਗ ਆਪ ਹੀ ਦੇਖੀ ਜਾਣਾ ਆਪਾਂ।
ਮੇਰਾ ਕਾਂ ਚੱਲ ਕੇ ਵੀ ਕਿੰਨਾ ਵਧੀਆ।
ਹਾਂ, ਆਹ ਹੋਟਲ ਦੇ ਪਿੱਛੇ ਹੋਟਲ ਆ ਆਪਣਾ। ਵੈਸੇ ਇੰਨਾ ਵਧੀਆ ਤਾਂ ਹੈ ਨਹੀਂ, ਹੈ ਤਾਂ ਇਹ ਤੋਂ ਮਾੜਾ ਥੋੜਾ ਜਿਹਾ, ਪਰ ਠੀਕ ਆ, ਵਧੀਆ।
ਇਹ ਪੂਰਾ ਨਜ਼ਾਰਾ ਭਾਈ ਗੋਪੀ
ਕੋਈ ਮਤਲਬ ਨਹੀਂ ਨਿਕਲਦਾ ਆਪਾਂ ਉਹ ਜੇ
ਜਾਣ ਦੀ ਜਮਾ ਐਨ ਬਲੌਗ ਵੀ ਚੱਲ ਰਹੇ ਨੇ, ਨਾਲ ਅਸੀਂ ਵੀ ਚੱਲ ਰਹੇ ਹਾਂ ਕਿ ਨਹੀਂ? ਜਾ ਰਹੇ ਆ ਜਾਣ ਦੀ ਫੁੱਲ ਪਹਾੜਾਂ 'ਚ ਰੁਕਦਾ ਹੀ ਨਹੀਂ ਉਹ, ਰੁਕ ਜਾ ਰੁਕ ਜਾ ਬਲੌਗਾਂ ਵਾਲਿਆ ਆ ਗਏ ਲੈ ਉਸਤਾਦ ਵੀ ਮਗਰ।
ਬਸ ਜਿੱਧਰ ਨੂੰ ਰਾਸਤਾ ਜਾਈ ਜਾਂਦਾ ਜਾਈ ਜਾਂਦੇ ਆ। ਲੈ ਵੀ ਸੱਜਣੋ, ਆਹ ਦੇਖੋ ਹਲਕੀ ਹਲਕੀ ਬਾਰਿਸ਼ ਆ ਤੇ ਸੱਜਣ ਜਾਈ ਜਾਂਦੇ ਆ, ਜਿੱਧਰ ਨੂੰ ਰਾਹ ਲਿਜਾਈ ਜਾਂਦੇ ਆ, ਆਪਾਂ ਜਾਈ ਜਾਂਦੇ ਆ। ਠੀਕ ਆ, ਪਿੱਛੇ ਤਾਂ ਮੁੜਾਂਗੇ, ਜਿੱਥੋਂ ਜਾਣ ਦੀ ਰਸਤਾ ਹੀ ਖਤਮ ਹੋਊ ਉੱਥੋਂ ਮੁੜਾਂਗੇ।
ਅਸੀਂ ਪਿੱਛੇ ਨਹੀਂ ਮੁੜਨਾ ਸੀ, ਅਸੀਂ ਘੁੰਮ ਕੇ ਐ ਰਾਹ ਜਾਂਦਾ ਮਗਰ ਨੂੰ। ਪਤਾ ਨਹੀਂ
ਆ ਪਿੱਛੋਂ ਆਇਆ ਜਿਹੜਾ ਸਫ਼ਰ ਹੁੰਦਾ ਬੇਮਤਲਬ, ਜਿਹਦਾ ਕੋਈ ਮਤਲਬ ਨਹੀਂ ਨਿਕਲਦਾ, ਆਪਾਂ ਉਹ ਜਿਹੇ ਬੰਦੇ ਆ, ਕਿਸੇ ਚੀਜ਼ 'ਚ ਕੋਈ ਮਤਲਬ ਨਹੀਂ ਦੇਖਦੇ।
ਹਨੇਰਾ ਹੋ ਗਿਆ ਜਾਣ ਦੀ ਜਮਾ ਐਨ। ਬਲੌਗ ਵੀ ਚੱਲ ਰਹੇ ਨੇ, ਨਾਲ ਅਸੀਂ ਵੀ ਚੱਲ ਰਹੇ
ਮਤਲਬ
ਜਾ ਰਹੇ ਆ ਜਾਣ ਦੀ ਫੁੱਲ ਪਹਾੜਾਂ 'ਚ ਰੁਕਦਾ ਹੀ ਨਹੀਂ ਉਹ, ਰੁਕ ਜਾ ਰੁਕ ਜਾ ਬਲੌਗਾਂ ਵਾਲਿਆ ਆ ਗਏ ਲੈ ਉਸਤਾਦ ਵੀ ਮਗਰ।
ਖੋਰ ਤਾਂ ਆਪਾਂ ਹੈ ਨਹੀਂ, ਬਸ ਜਿੱਧਰ ਨੂੰ ਰਾਸਤਾ ਲੈ ਆਈ ਜਾਂਦਾ ਜਾਈ ਜਾਂਦੇ ਆ। ਆ ਤਾਂ ਆਪਣੇ ਭਾਊ ਹੀ ਨੇ,
ਆ ਲੋਕਲ ਹੀ
ਉਹਦੇ ਵਿੱਚ ਨਾ ਰੱਸੀ ਪਈ ਹੂੰ ਤੇ ਉਹ ਲਾਗੇ ਨਾਨਕੇ ਦਾ ਘਰ ਆ, ਨਾਨਕਿਆਂ ਦਾ, ਉਹਨਾਂ ਦੇ ਘਰ ਦੇ ਲਾਗੇ।
ਜਾਈ ਜਾਂਦੇ ਆ।
ਰੋਂਦੀ ਮੈਨੂੰ ਲੱਗਦਾ ਉਰੇ ਬਾਜ਼ਾਰ ਬਜੂਰ ਆਊਗਾ
ਬਾਜ਼ਾਰ ਨਹੀਂ ਹੈਗਾ ਭਾਊ, ਇਹ ਪਿੰਡ ਆ, ਕੈਫੇ ਕੂਫੇ ਨੇ ਇੱਧਰ।
ਕੈਫੇ ਕੂਫੇ ਬਾਜ਼ਾਰ ਹੀ ਕਹਿ ਸਕਦੇ ਆਪਾਂ ਆਪਣੀ ਲੈਂਗੁਏਜ ਚ।
ਆਪਾਂ ਤਾਂ ਹੈਗੇ ਆ ਨਾੜੀਏ ਰਾਹ ਲਈ।
ਜਾਣਾ ਜੀ ਉਰੇ 5-7 ਗੇਰੀ ਜਾ ਠੀਕ ਹੋ ਜਾਣਾ ਦੀ 500-700 ਗੇਰੀ ਆ ਕੇ ਉਰੇ ਪਤਾ ਲੱਗਦਾ ਅਸਲੀ ਖੇਡ। ਫਿਰ ਅਸੀਂ ਗੋਪੀ ਚੱਲਦਾ ਆਪਾਂ ਰਹੇ ਆ ਫੁੱਲ।
ਉਹ ਗੱਲ ਨੂੰ ਤਾਂ ਰਹਾ ਰਿਹਾ ਮੈਂ ਵੀ ਮਜ਼ਾ ਤਾਂ ਸਫ਼ਰਾਂ 'ਚ ਹੁੰਦਾਗਾ, ਮੰਜ਼ਲਾਂ ਦਾ ਤਾਂ ਹੋਵਾ ਹੀ ਹੁੰਦਾਗਾ।
ਇਹ ਤਾਂ ਹੈ। ਬਾਰਿਸ਼ ਪੈ ਰਹੀ ਆ, ਸੰਪ ਸੰਪ ਉਹ ਸੰਪ ਮਰੇ ਪਏ ਦੋ।
ਸੰਪ ਉਹ ਤੁਹਾਡੀ ਸੰਪ ਨਹੀਂ ਹੈਗਾ,
ਅੱਛਾ ਮੈਂ ਤਾਂ ਸੰਪ ਹੀ ਦੇਖ ਲਿਆ ਫਿਰ।
ਇਹਦਾ ਜਾਣਾ ਜਾੜਾ ਜਾੜਾ ਜਾੜਾ।
ਜਾੜਾ ਚਲਾ ਸੰਪ ਸੀਗਾ ਮੈਨੂੰ ਲੱਗਿਆ ਇਹਦਾ ਸਾਲਾ
ਲੈ ਵੀ ਹੁਣ ਹੈਗੇ ਤਾਂ ਚੌੜ ਦੇ ਮੂਡ ਚ ਆ, ਹਨਾ, ਕਿਉਂਕਿ ਕਰ ਵੀ ਲੈਣੀ ਚਾਹੀਦੀ ਆ ਬੰਦਾ ਹਰ ਟਾਈਮ ਨਾ, ਸੀਰੀਅਸ ਵੀ ਨਹੀਂ ਜੱਚਦਾ ਹੈਗਾ। ਆਪਾਂ ਚੌੜ ਕਰਨੀ ਬਸ, ਆਪਾਂ ਸ਼ੈਲਟਰ ਸ਼ੈਲਟਰ ਚਾਹੀਦਾ ਹੁਣ ਸਾਨੂੰ।
ਗੋਪੀ ਗਿੱਲੇ ਹੋ ਗਏ ਜਾਣ ਦੀ ਆਪਾਂ ਹੁਣ। ਆਪਾਂ ਨੂੰ ਸ਼ਟਰ ਚਾਹੀਦਾ, ਸ਼ਟਰ ਸ਼ੈਲਟਰ ਚਾਹੀਦਾ ਹੁਣ ਆਪਾਂ ਨੂੰ, ਸ਼ੈਲਟਰ ਚਾਹੀਦਾ। ਆਪਾਂ ਹੁਣ ਇੱਥੇ ਸ਼ੈਲਟਰ ਬਣਾ ਲੈਣਾ, ਆਪਣੇ ਲਵੇ ਹੈਗਾ ਸਮਾਨ ਸਾਰਾ।
ਮੀਂਹ ਦੇ ਵਿੱਚ ਘੁੰਮ ਇਹੋ ਜਿਹਾ ਢੀਠ ਹੀ ਸਕਦੇ ਨੇ,
ਨਹੀਂ ਫੋਲਾ ਪਾਣੀ ਲਗਾ ਪਾਣੀ। ਹੋ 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 ਫਸ ਗਈ ਫਸ ਗਈ ਸੀ, ਫਸ ਗਈ।
ਫੁੱਲ ਮੀਂਹ ਆ।
ਬਾਬੀ ਜੀ ਗੜਬੜ ਹੋ ਬਣਾਇਆ ਹੋਇਆ ਰੋਡ ਸਾਲਿਆਂ ਨੇ ਆਹੀ ਬਾਜੀ ਪਾ ਕੇ।
ਨਾ, ਇਹ ਤੁਰਨ ਖਾਤਰ ਟ੍ਰਾਇਲ ਹੈਗਾ।
ਟਰੈਕ ਆ।
ਟ੍ਰਾਇਲ।
ਸਰਕਾਰ ਨੇ ਬਣਾਇਆ ਇਹ।
ਹਾਂ, ਸਰਕਾਰ ਨੇ ਲੋਕਲਾਂ ਨੇ ਬਣਾ ਲਿਆ ਹੋਊਗਾ ਇਹ ਤਾਂ, ਜਿਹੜੇ ਕੈਫੇ ਕੂਫੇ ਨੇ ਕੱਟੇ ਹੋਗੇ।
ਪਰਯਟਕਾਂ ਵਾਲਿਆਂ ਵਾਸਤੇ। ਹਾਂ, ਪਰਯਟਨਾਂ ਵਾਸਤੇ।
ਵੈਸੇ ਤਾਂ ਸਰਕਾਰ ਨੇ ਬਣਾਇਆ ਹੋਊਗਾ, ਲੋਕਲਾਂ ਲਵੇ ਵੀ ਕਿੱਥੋਂ ਇੰਨਾ ਤੈਨੂੰ ਪਤਾ ਫੰਡਿੰਗ ਹੁੰਦੀ ਆ।
ਹਾਂ, ਕਿਉਂਕਿ ਤਾਂ ਹਾਂ ਉੱਥੇ
ਅੱਗੇ ਬਹੁਤ ਕੈਫੇ ਨੇ। ਵੈਸੇ ਕੈਫਿਆਂ ਨਾਲ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਤਾਂ ਬਸ
ਮੰਜ਼ਿਲ ਦਾ ਹੀ ਮਤਲਬ ਹੈ। ਯਾਰ ਰਸਤਾ ਦਾ ਹੀ ਮਤਲਬ ਹੈ।
ਮੰਜ਼ਲ ਤੱਕ ਵੀ ਨਹੀਂ, ਸਾਨੂੰ ਤਾਂ ਮਤਲਬ ਹੀ ਨਹੀਂ ਹੈਗਾ। ਉਹ ਸਾਲਿਆ ਪਹਿਲਾਂ ਤਾਂ ਮੈਂ ਬੇਮਤਲਬੀ ਗੱਲਾਂ ਕਰਕੇ ਹਟਿਆ, ਤੂੰ ਫੇਰ ਉਹੀ ਪ੍ਰਭਾਵ ਚੱਕੀ ਜਾਂਦਾ, ਮੈਂ ਪ੍ਰਭਾਵ ਪਾਇਆ ਵੀਡੀਓ 'ਚ।
ਚੱਲ ਕੋਈ ਉਹ ਕੋਈ ਨਹੀਂ, ਆਪਣਾ ਹੀ ਬਲੌਗ ਹੈ, it is ਔਰ ਬਲੌਗ। ਗੋਪੀ ਜਾਣ ਦੀ ਪਹਾੜ ਦੇਖ ਲਾ ਕਿੱਡਾ ਵੱਡਾ ਸਾਹਮਣੇ।
ਦੋ ਚਾਰ ਅੰਗਰੇਜ਼ੀ ਦੇ ਸ਼ਬਦ ਬੋਲ।
ਉੱਪਰ ਦੇਖ ਲਾ ਪਹਾੜ ਬਹੁਤ ਬਿਗ, ਬਹੁਤ ਵੱਡਾ। ਫਰੰਟ ਮੇਨ ਉਹ ਦੇਖੋ ਸਾਹਮਣੇ ਦੇਖ ਫਰੰਟ ਫਰੰਟ
ਵੀਡੀਓ ਵਿੱਚ ਤਾਂ ਦੇਖ ਨਹੀਂ ਰਿਹਾ ਵੈਸੇ।
ਜਾਣ ਦੀ ਵੀਡੀਓ 'ਚ ਨਹੀਂ ਦੇਖ ਰਿਹਾ, ਅੱਖਾਂ ਨਾਲ ਦੇਖ। ਪਹਾੜ ਗੋਪੀ ਬਹੁਤ ਵੱਡੇ ਨੇ ਇੱਧਰ, ਬਿਗ ਬਿਗ।
ਆਪਣੇ ਦੀਦੀ ਆ ਰਹੇ ਨੇ ਲੋਕਲ ਕੋਈ।
ਮਸ਼ੀਨ ਵਗੈਰਾ ਲਗਾਏ ਗਏ ਜਾ ਰਹੀ ਹੈ।
ਆ ਦੇਖੋ ਪੱਥਰ।
ਇਹਦਾ ਖੁੱਲਾ ਮੈਦਾਨ ਹੈ ਇੱਥੋਂ ਗੋਪੀ, ਪੂਰੇ ਬਣ ਸਕਦੇ ਨੇ ਕੈਫੇ ਕੂਫੇ ਜੇ ਸਰਕਾਰ ਚਾਹੇ।
ਆਪਾਂ ਤਾਂ ਵਿਲੱਖਣਤਾ ਦੇਖਣ ਆਏ ਆ ਯਾਰ।
ਹਾਂ, ਆਪਣੇ ਦੇਸ਼ ਦੀ, ਆਪਣੇ ਕੌਮ ਦੀ ਦੇ ਲਈ ਕੀ।
ਆਪਾਂ ਵੈਸੇ ਹੋਰ ਕੁਛ ਨਹੀਂ, ਬਸ ਵਿਲੱਖਣਤਾ। ਹਾਂ, ਵਿਲੱਖਣਤਾ ਦੇਖਣ ਆਏ ਆ, ਹੋਰ ਤਾਂ ਕੁਛ ਨਹੀਂ ਹੈਗਾ ਇੱਥੇ। ਹੋਰ ਤੁਹਾਨੂੰ ਕੋਈ ਅਵਾਰਡ ਤਾਂ ਲਈ ਨਹੀਂ ਬੈਠਾ ਵੀ ਤੁਸੀਂ ਆਏ ਹੋ ਚੱਲ ਕੇ ਇੰਨਾ ਸਫ਼ਰ ਕਰਕੇ ਆਏ ਹੋ, ਆਓ ਤੁਹਾਡੀ ਪੂਜਾ ਕਰੀਏ।
ਆਓ। ਹੂੰ
ਪੁੱਛਦਾ ਕੋਈ ਨਹੀਂ ਇਸ ਤੇ। ਅਸੀਂ ਤਾਂ ਬਸ ਇੱਕ ਵਿਲੱਖਣਤਾ ਦੇਖਣ ਆਏ ਆ, ਕੁਦਰਤ ਦੇ ਰੰਗ।
ਹੂੰ
ਨਿੱਕੀ ਜਿਹੀ ਉਡਾਰੀ ਮਾਰ ਕੇ, ਪਹਿਲਾਂ ਵੀ ਕਿਹਾ ਸੀ ਮੈਂ।
ਹੂੰ ਮੈਨੂੰ ਲੱਗਦਾ ਗੋਪੀ ਫਿਰ ਆਪਾਂ ਨੂੰ ਮੁੜਨਾ।
ਮੈਂ ਤਾਂ ਸਾਰਿਆਂ ਨੂੰ ਸਲਾਹ ਦਊਂਗਾ ਵੀ ਤੁਸੀਂ ਸਫ਼ਰਾਂ ਤੇ ਨਿਕਲੋ ਕਿ ਨਹੀਂ, ਬੇਮਤਲਬ ਦੇ ਸਫ਼ਰਾਂ ਤੇ।
3-4 ਦਿਨ ਲਾਓ। ਹਾਂ, ਪੱਕੇ ਕੰਮ ਕਰਕੇ।
ਜ਼ਿੰਦਗੀ ਵੀ ਸਫ਼ਰ ਹੀ ਆ ਇੱਕ ਜ਼ਿੰਦਗੀ ਪਾਉ।
ਸਹੀ ਗੱਲ ਹੈ, ਸਫਰ ਹੀ ਹੈ। ਚੱਲ ਆ ਚੱਲ, ਚੱਲ ਆ ਚੱਲ, ਹੋਟਲ ਕੈਫੇ।
ਚੱਲੀ ਜਾਂਦਾ ਬੰਦਾ, ਚੱਲੀ ਜਾਂਦਾ।
ਗੋਪੀ ਮੈਨੂੰ ਲੱਗਦਾ ਆਪਾਂ ਨੂੰ ਹੁਣ ਮੁੜਨਾ ਪੈਣਾ, ਕੁਛ ਨਹੀਂ ਮੀਂਹ ਪੈ ਰਿਹਾ, ਮੁੜਨਾ ਪੈਣਾ।
ਮੁੜਨਾ ਪੈਣਾ। ਅੱਗੇ ਤਾਂ ਹਮੇਸ਼ਾ ਹੀ ਬਹੁਤ ਕੁਝ ਹੁੰਦਾ, ਪਰ ਆਪਾਂ ਨੂੰ ਹਮੇਸ਼ਾ ਹੀ ਮੁੜ ਜਾਂਦੇ
ਅੱਜ ਨਹੀਂ ਮੁੜਦੇ, ਅੱਜ ਨਹੀਂ
ਹਾਂ। ਅੱਜ ਵੀ ਮੁੜ ਜਾਂਗੇ। ਕਦੇ ਅੱਗਾ ਕਦੇ ਖਤਮ ਨਹੀਂ ਹੁੰਦਾ।
ਖਤਮ ਤਾਂ ਨਹੀਂ ਹੁੰਦਾ ਫਿਰ ਹੁਣ ਮੀਂਹ ਘੰਟੇ ਦੇ ਵਿੱਚ।
ਇਨਸਾਨ ਤਾਂ ਆਪਦੇ ਸਹੂਲਤ ਮੁਤਾਬਕ ਨਾ ਮੁੜ ਪੈਂਦਾ ਹਮੇਸ਼ਾ। ਆਹ ਦੇਖ, ਚਾਹ ਪੀਏਗਾ ਇੱਥੋਂ?
ਕਿਲੋਮੀਟਰ ਦੂਰ। ਚਾਹ ਪੀ ਲਈ ਉਰੇ ਮੇਰੇ ਫੜ। पानी पूरा,
ਅਰੇ ਥੋੜਾ ਸਾ
पानी पूरा बढ़िया है।
ਅਰੇ
आजा आजा, ओए गिरा हुआ है, गिरा हुआ है, गिरा हुआ। इधर आ जा, आजा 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 आजा। देख।
अरे भाई, इधर मत जाओ यार, बहुत बहुत खतरा है भाई।
जा रहे हैं, जा रहे हैं, जा रहे हैं। ਮੇਡੇ, ਮੇਡੇ, ਮੇਡੇ।
ਹਾਂ ਵੀ ਪਿਆਰਿਓ, ਵੀਡੀਓ ਥੋੜ੍ਹੀ ਲੰਬੀ ਹੋ ਗਈ। ਇਹ ਅਗਲੀ ਸਵੇਰ ਆ ਤੇ ਅੱਜ ਆਪਾਂ ਪਾਰਵਤੀ ਨਦੀ ਦੇ ਨਾਲ ਨਾਲ ਉਹ ਸਾਹਮਣੇ ਉਹ ਪਹਾੜ ਤੁਹਾਨੂੰ ਦਿਖ ਰਹੇ ਨੇ, ਉਹ ਸਾਈਡ ਜਾਣਾ ਵਾ। ਕਾਲਗਾ, ਪੁਲਗਾ, ਤੋਸ਼ ਇਹ ਇਲਾਕੇ ਵੱਲ। ਵੈਸੇ ਰਸਤਾ ਥੋੜ੍ਹਾ ਖਤਰਨਾਕ ਸੀਗਾ, ਜਗ੍ਹਾ ਜਗ੍ਹਾ ਲੈਂਡ ਸਲਾਈਡਿੰਗ ਹੋਈ ਹੋਈ ਸੀ ਤੇ ਮੌਨਸੂਨ ਕਰਕੇ ਤਾਰਾਂ ਤੂਰਾਂ ਬਹੁਤ ਟੁੱਟੀਆਂ ਹੋਈਆਂ ਸੀ। ਖਤਰਨਾਕ ਰਸਤਾ ਸੀ। ਰਾਹ 'ਚ ਤਾਂ ਘੱਟ ਰੁਕੇ, ਮੰਜ਼ਿਲ 'ਤੇ ਪਹੁੰਚ ਕੇ ਰੁਕੇ ਹਾਂ। ਵੈਸੇ ਜਿੰਨਾ ਵੀ ਹੋਇਆ ਤੁਸੀਂ ਦੇਖਿਓ ਅਗਲੀ ਵੀਡੀਓ 'ਚ। ਇੰਨਾ ਦੇਖ ਇੱਥੇ ਤੱਕ ਦੇਖਿਆ ਤਾਂ ਤੁਹਾਡਾ ਧੰਨਵਾਦ ਆ। ਹੁਣ ਜੇ ਅਸਲੀ ਹਿਮਾਚਲ ਦੇਖਣਾ ਤਾਂ ਅੱਗੇ ਜਾਣਾ ਪੈਣਾ, ਹੋਟਲਾਂ ਦੇ ਭੀੜ ਭੜੱਕੇ ਤੋਂ ਦੂਰ, ਕੁਦਰਤ ਤੇ ਦਿਲ ਨੂੰ ਛੂਹਣ ਵਾਲੀ ਜਗ੍ਹਾ ਵੱਲ। 1.5-2 ਘੰਟਿਆਂ ਦਾ ਉੱਥੋਂ ਟਰੈਕ ਕਰਾਂਗੇ ਕਟਲਾ ਜਗ੍ਹਾ ਦੀ ਨਾਮ ਦੀ ਜਗ੍ਹਾ ਵੱਲ। ਬਾਕੀ ਦੇਖਾਂਗੇ, ਇਸ ਟਾਈਮ 'ਤੇ ਨਿਰਭਰ ਆ ਵੀ ਕਿੰਨੇ ਟਾਈਮ 'ਚ ਹੁੰਦਾ। ਵੀਰਾਨੀ ਖੂਬਸੂਰਤੀ ਦੇਖਣੀ ਆ ਹੁਣ ਆਪਾਂ, ਸਿਰਫ ਸ਼ਾਂਤ ਪਹਾੜੀਆਂ। ਇੱਕ ਰਸਤਾ ਜੰਗਲ ਦੀਆਂ ਹੱਦਾਂ ਵਿੱਚ ਖੁਦ ਨੂੰ ਗੁੰਮ ਕਰਨ ਵਰਗਾ। ਚਲੋ।